ਕਰਨ ਲੱਗੇ ਆਂ ਬਈ ਜਾਲ ਦੀ ਸਫਾਈ ਤੇ ਖੁੱਡੇ ਦੀ ਵੀ ਅੱਜ ਸਫਾਈ ਕਰਨੀ ਹੈ। ਦੇਖਦੇ ਆਂ ਅੱਜ ਕਬੂਤਰ ਕਬੂਤਰੀਆਂ ਕਰ ਦਈਏ ਅਲੱਗ ਤੇ ਚੂਚੇ ਸ਼ਾਇਦ ਅੱਜ ਚੁਕਾ ਦਈਏ ਆਪਾਂ। ਚੂਚੇ ਯਾਰ ਗੰਦ ਪਾਉਂਦੇ ਨੇ ਬਹੁਤ, ਸ਼ਾਇਦ ਚੁਕਾ ਦਈਏ, ਬਾਕੀ ਦੇਖੀ ਜਾਊ। ਚਲੋ ਕੋਈ ਚੱਕਰ ਨਹੀਂ। ਭਾਊ, ਚੁਕਾ ਦਈਏ ਚੂਚੇ?
ਰੱਖ ਲਓ।
ਯਾਰ ਰੱਖ, ਸਾਲੇ ਗੰਦ ਬਹੁਤ ਪਾਉਂਦੇ ਨੇ। ਗੰਦ ਪਾਉਂਦੇ ਆ ਨਾ ਟੋਕੇ 'ਚ, ਕੱਖਾਂ 'ਚ ਗੰਦ ਪਾਈ ਜਾਂਦੇ ਨੇ, ਤਾਂ ਅਲੱਗ ਚਾਹੀਦੀ ਹੈ ਜਗ੍ਹਾ। ਤੇ ਚਲੋ ਕਰ ਦਈਏ ਬਾਈ ਐਨ ਜਾਲ ਦੀ ਸਫਾਈ, ਅੰਦਰੋਂ ਫੇਰ ਕਰ ਦਾਂਗੇ। ਚਲੋ ਤੁਹਾਨੂੰ ਸਫਾਈ ਹੋਣ ਤੋਂ ਬਾਅਦ ਦਿਖਾਉਣੇ ਆ, ਠੀਕ ਆ, ਕਿਵੇਂ ਬਣਿਆ ਸਿਸਟਮ ਇਹਦਾ। ਕਬੂਤਰ ਉਡਾਏ ਹੋਏ ਨੇ ਬਾਈ ਚਾਰ, ਤੁਹਾਨੂੰ ਨਿਗਾਹ ਮਰਾ ਦਿੰਦਾ ਇੱਕ ਮਿੰਟ। ਹਵਾ ਬਹੁਤ ਤੇਜ਼ ਚੱਲ ਰਹੀ ਅੱਜ ਵੀ। ਤੇ ਹਰੀ ਗੁਲਾਬੀ ਝਾਲਰ ਵਾਲੀ ਤੇ ਰੱਤਾ, ਆਹ ਦੇਖੋ ਫਿਰਦੀ ਹੈ ਝਾਲਰ ਵਾਲੀ, ਰੱਤਾ ਆ ਜਾਂਦਾ, ਹਰੀਆਂ ਕੱਛਾਂ ਗੁਲਾਬੀ ਪੂੰਛ, ਝਾਲਰ ਵਾਲੀ ਉਹ ਜਾਂਦੀ ਹੈ, ਹਰੀ ਲਾਲ ਕੱਛ ਉਹ ਫਿਰਦੀ ਹੈ ਤੇ ਹਰੀ ਕਾਂਤ ਵਾਲੀ। ਚਾਰੇ ਕਬੂਤਰੀ ਛੱਡੀ ਆ, ਆਹ ਫਿਰਦੀ ਹੈ। ਠੀਕ ਆ, ਓਕੇ ਰਿਪੋਰਟਾਂ। ਤੇ ਸਫਾਈ ਹੋ ਰਹੀ ਹੈ ਐਨ। ਮੈਂ ਕਹਿੰਦਾ ਆਹ ਦੇਖੋ, ਆਏ ਹਾਏ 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 ਹਾਏ, ਕਿਆ ਉਡਾਈਆਂ ਕਰਾਈਏ ਇਹੋ ਜਿਹੇ ਚ, ਕਿਹੜੀ ਬਾਜੀ ਛੱਡ ਦਈਏ। ਚਲੋ ਕੋਈ ਨਹੀਂ, ਕਰ ਦਈਏ ਸਫਾਈ ਪਹਿਲਾਂ। ਪਹੁੰਚ ਗਏ ਬਾਈ ਆਪਾਂ ਮੋਟਰ ਤੇ, ਤੇ ਇੱਥੋਂ ਬੈਠ ਕੇ ਦੋ ਘੜੀ ਦੇਖਦੇ ਆਂ, ਉਹ ਤੋਂ ਬਾਅਦ ਚੱਲਦੇ ਆਂ ਗਰਾਊਂਡ 'ਚ। ਆਹ ਉੱਡਦੇ ਨੇ ਕਬੂਤਰ, ਉਹ ਦੇਖੋ ਉੱਡ ਰਹੇ ਨੇ। ਓਕੇ ਰਿਪੋਰਟਾਂ। ਹਵਾ ਸਾਲੀ ਬਾਹਲਾ ਗੰਦ ਪਾਉਂਦੀ ਆ ਯਾਰ, ਹਵਾ ਨੇ ਤਾਂ ਨਾ ਅੱਧੇ ਕਬੂਤਰ ਰੋਕ ਰੱਖੇ ਆ। ਚਲੋ ਕੋਈ ਚੱਕਰ ਨਹੀਂ, ਹਲੇ ਉੱਡਦੇ ਆ, ਦੋ ਘੜੀ ਬਹਿਨੇ ਆ ਇੱਥੇ, ਮੋਟਰ ਚੱਲਦੀ ਆ, ਫੇਰ ਚੱਲਦੇ ਆ ਗਰਾਊਂਡ 'ਚ ਨੂੰ। ਗਰਾਊਂਡ 'ਚ ਪਹੁੰਚ ਗਏ ਬਈ, ਤੇ ਹੁਣ ਆਪਾਂ ਲਾ ਦਈਏ ਪਾਣੀ। ਘਾਹ ਦੇਖੋ ਉਧਰੋਂ ਕਟਾਈ ਕਰਾਤੀ, ਕਿੰਨਾ ਸੋਹਣਾ ਲੱਗਦਾ। ਆਹ ਰਹਿ ਗਈ, ਇਹ ਹੁਣ ਕਰਾਵਾਂਗੇ 2 ਦਿਨ ਤੱਕ। ਦੇਖੋ ਤਾਂ ਓਕੇ ਰਿਪੋਰਟ। ਚੰਨਾ ਵੀ ਆ ਗਿਆ ਤੇ ਬੂਟਿਆਂ ਨੂੰ ਪਾਣੀ ਪੂਣੀ ਲਾ ਦਈਏ, ਪਾਈਪ ਵਿਛਾਇਆ ਪਿਆ, ਬਸ ਚਲਾਈਏ ਬਾਲ, ਫਿਰ ਲਾ ਦਈਏ ਬੂਟਿਆਂ ਨੂੰ ਪਾਣੀ ਪਹਿਲਾਂ। ਹੁਣ ਚੱਲੇ ਆ ਵੀ ਨੂਰੀ ਨੂੰ ਘੁਮਾਉਣ, ਨੂਰੀ ਘੁਮਾਈਏ, ਫੇਰ ਚੱਲਾਂਗੇ ਆਪਾਂ ਕੋਠੇ ਤੇ ਨੂੰ। ਓਕੇ ਰਿਪੋਰਟਾਂ ਨੇ। ਕੱਦ ਦੇਖ ਲਓ ਨੂਰੀ ਦਾ, ਹੁਣ ਵੱਧ ਗਿਆ ਨਾ, ਜੱਸੂ ਦੇ ਮੋਢਿਆਂ ਤੱਕ ਚਲੇ ਗਈ। ਸਕੂਟਰੀ ਤੇ ਜਾਣਾ ਹੈ? ਫੜ ਲੇਗਾ? ਲਓ ਵੀ ਨੂਰੀ ਨੂੰ ਘੁਮਾ ਲਿਆ। ਮੱਖੀਆਂ ਬਹੁਤ ਤੰਗ ਕਰਦੀਆਂ, ਮੱਖੀਆਂ ਤੋਂ ਕਾਂਡਦੀ ਹੈ ਨੂਰੀ। ਤੇ ਹੁਣ ਜਾ ਰਹੇ ਹਾਂ ਘਰ ਨੂੰ ਲੈ ਕੇ। ਦੇਖੋ ਤਾਂ, ਚੱਲ ਚੱਲ। ਹੁਣ ਪਹੁੰਚ ਚੁੱਕੇ ਹਾਂ ਆਪਾਂ ਕੋਠੇ ਤੇ ਬਈ। ਆਹ ਕਾਲਾ ਕੱਪੜਾ ਲੈ ਕੇ ਤਰਪਾਲ ਤੇ ਇਹਨੂੰ ਲਾਵਾਂਗੇ ਆ ਜਾਲ ਦੇ ਉੱਪਰ, ਤਾਂ ਕਿ ਕਬੂਤਰ ਨਾ ਆ ਕੇ ਬੈਠਣ ਉੱਥੇ। ਘਟ ਜਾਣਗੇ, ਚੱਲ ਊਂ ਤਾਂ ਕਿਆ ਹਟਣਾ ਇਹਨਾਂ ਨੇ, ਘਟ ਜਾਣਗੇ। ਤੇ ਡੋਲੀ 'ਚ ਮੈਟ ਮੂਟ ਰੱਖ ਤੇ, ਤੇ ਉਹ ਹਵਾ ਨਾਲ ਉੜ ਗਿਆ ਹੁਣ। ਬਾਕੀ ਕਰਦੇ ਆ ਪ੍ਰਬੰਧ, ਦੋ ਤਿੰਨ ਕੁ ਡਾਵਾਂਗੇ ਪੁਰਾਣੇ।
ਸਪੇਅਰ ਨੂੰ ਛਤਰੀ ਤੇ ਬੰਨ੍ਹ ਨਾ ਲਈਏ। ਇੱਕ ਅੜਾ ਤਾ। ਕਿਆ ਗੁਲਾਬੀ ਪੋਟਾ ਗੁਲਾਬੀ ਪਿੱਠ ਨੂੰ ਬੰਨ੍ਹੀਏ? ਇੱਕ ਨੂੰ ਬੰਨ੍ਹ ਲਾ। ਬੜੀ ਰੱਸੀ ਤੇ ਬੰਨ੍ਹੀ ਹੈ ਨਾ। ਚਲੋ ਬਈ ਬੰਨ੍ਹ ਲਈਏ, ਫਿਰ ਉਹ ਇੱਕ ਬੱਚਾ ਨਵਾਂ ਬਾਹਰ ਕੱਢ ਕੇ ਦੇਖਦੇ ਆਂ ਅੱਜ। ਲਓ ਵੀ ਮਿੱਤਰੋ, ਨਵਾਂ ਬੱਚਾ ਫੜ ਲਿਆ।
ਠੱਲ ਪਾਈ ਨਹੀਂ ਹੋਈ, ਪਾਈ ਨਹੀਂ।
ਠੱਲ ਪਾਈ ਨਹੀਂ ਹੋਈ, ਪੈਰਾਂ ਤੇ ਡੱਕੇ ਨੇ ਲੰਬੇ। ਅੱਖਾਂ ਦਿਖਾ ਦੇ, ਅੱਖਾਂ ਖੱਟੀਆਂ ਖੱਟੀਆਂ ਜੀਆਂ, ਖੱਟੀਆਂ ਜੀਆਂ ਅੱਖਾਂ ਹੈ ਤੇ ਕਲਕਾਂਤ ਹੈ, ਕਾਲੀ ਪੂੰਛ ਹੈ, ਗੁਲਾਬੀ ਕੱਛ ਹੈ। ਇਧਰੋਂ ਠੀਕ ਓਕਣੀ ਸਾਫ਼ ਹੈ?
ਉਧਰੋਂ ਸਾਫ਼ ਹੈ।
ਬਸ ਠੀਕ ਹੈ, ਸੱਜੀ ਗੁਲਾਬੀ ਕੱਛ ਹੈ। ਚੱਲ ਬਿਠਾ ਛਤਰੀ ਤੇ। ਦੇਖੋ ਕਰਕੇ ਤਜਰਬਾ, ਵਾਹਿਗੁਰੂ ਦਾ ਲੈ ਕੇ ਨਾਂ। ਵਾਹਿਗੁਰੂ ਕਰੀਂ ਭਲੀ। ਸਪੇਅਰ ਆ ਉੱਡਦਾ, ਇੱਕ ਉਹ ਬੈਠਾ, ਇੱਕ ਇਹ ਛਤਰੀ ਤੇ ਬੰਨ੍ਹਿਆ ਹੋਇਆ। ਓਕੇ, ਪਾਸ ਹੈ ਵੀਰੇ। ਖੜਾ ਕਰ ਦੇ, ਮੈਂ ਕਹਿੰਦਾ ਇਹਨੂੰ ਉਹ ਉੱਚੀ ਕਰ ਦੇ। ਕਿ ਰਹਿਣ ਦਈਏ ਹੁਣ? ਮਾਂ ਉਹ ਦੁਬਾਰਾ ਉੱਚੀਆਂ ਨੇ।
ਕੋਈ ਗੱਲ ਨਹੀਂ, ਉੱਥੋਂ ਉੱਪਰ, ਇੱਥੋਂ ਉੱਥੇ ਉੱਪਰ ਚਲੇ ਜਾਊਗਾ।
ਜੱਸੀ, ਆ ਅੰਦਰਲੀ ਕੱਢ ਕੇ ਲਾ ਕੇ ਲਾ ਲਾ ਇੱਥੇ ਨੀਵੀਂ ਜੀ। ਹੈ ਵੀਰੇ, ਇੱਥੇ ਲਾ ਲਈਏ ਨੀਵੀਂ ਜੀ ਉਹ ਅੰਦਰਲੀ।
ਆਊਗਾ, ਕੋਈ ਗੱਲ ਨਹੀਂ, ਆਪਾਂ ਮੋੜ ਦੇਣਾ ਫੇਰ ਤਾਂ ਕਰੀ ਦੇਣੀ।
ਇੱਕ ਵਾਰੀ ਛਤਰੀ ਤੇ ਉੜ ਕੇ ਬਹਿ ਗਿਆ, ਬਸ ਪਾਸ ਹੈ। ਕੋਈ ਨਹੀਂ, ਕੋਈ ਨਹੀਂ, ਚੱਲ ਚੱਲ, ਛਤਰੀ ਤੇ ਜਾਵੇ ਹੁਣ। ਛਤਰੀ ਤੇ, ਛਤਰੀ ਤੇ ਜਾਵੇ। ਓ ਹੋ ਹੋ, ਛਤਰੀ ਤੇ, ਛਤਰੀ ਤੇ। ਇਹ ਨਿਆਣਾ ਹੈ ਨਾ, ਛਤਰੀ ਤੇ ਜਾਵੇ ਫੇਰ ਸਵਾਦ ਹੈ। ਇਹ ਉੱਥੋਂ ਚਲੇ ਜਾਊ, ਕੋਈ ਨਹੀਂ। ਆਹ ਦਿਖਦੇ ਨੇ ਨਾ ਇਹਨੂੰ।
ਅੰਦਰ ਕਰਦਾ ਇਹਨਾਂ ਨੂੰ ਫਿਰ।
ਕਾਹਨੂੰ ਹੁਣ ਫਿਰਨ ਦੇ, ਆਲੇ ਦੁਆਲੇ ਨਹੀਂ ਜਾਊ ਕਿਤੇ। ਫੇਰ ਉੜ ਗਿਆ। ਇਹ ਉਹ ਬਹਿ ਗਿਆ।
ਜਾਂਦਾ ਤਾਂ ਨਹੀਂ ਘਰ ਤੇ, ਜਾਂਦਾ ਤਾਂ ਘਰ ਤੇ ਜਾਂਦਾ।
ਘਰ ਤੇ ਫਿਰਦੇ ਨੂੰ ਕਿਤੇ ਗਾ, ਹੁਣ ਇੱਕ ਅੱਧਾ ਦਾ ਗੇੜਾ ਨਹੀਂ ਦਿੱਤਾ ਹਲੇ।
ਨਾ ਨਾ, ਨਹੀਂ ਤਾਂ ਪਰੇ ਲੰਘ ਗਿਆ ਤੇ ਜਾਣਾ ਉਹਨੇ।
ਲਓ ਵੀ, ਆਹ ਟਾਂਗੀ ਵੀ ਲਾਏ ਦਿੰਨੇ ਆ। ਉਹ ਵੀਰੇ ਉੱਪਰ ਬੈਠ ਗਿਆ, ਦੇਖੋ ਉਹਨੂੰ ਕਰੋ। ਚੱਲ ਚੱਲ ਛਤਰੀ ਤੇ, ਇਹ ਚੱਲ। ਹੁਣ ਪਾਸ ਆ। ਇਹਨਾਂ ਨੂੰ ਅੰਦਰ ਨਾ ਕਰ ਦਈਏ ਵੀਰੇ, ਖੈਰ ਠੀਕ ਹੈ ਇੱਥੇ ਹੀ।
ਫਿਰੀ ਜਾਣ ਦੋ, ਕੋਈ ਗੱਲ ਨਹੀਂ। ਤੁਸੀਂ ਇੱਕ ਹੋਰ ਕੱਢ, ਉਹ ਕੱਢ ਲਾਲ ਚੀਨਾ ਜਿਹਾ ਵਧੀਆ ਲਾਲ ਕੱਛ ਦਾ।
ਹਾਂ, ਉਹ ਕੱਢ, ਆਹ ਨਾ ਕੱਢੀਂ ਹਲੇ। ਨੀਲਾ ਨਹੀਂ ਹਲੇ ਕੱਢਣਾ, ਨੀਲਾ। ਇਹ ਆ ਦੋ ਲੱਗੇ ਤੇ ਕੱਢਾਂਗੇ। ਇੱਕ ਬੱਚਾ ਹੋਰ ਕੱਢ ਦਿੰਨੇ ਆ ਵੀ ਲਾਲ ਚੀਨਾ।
ਕੁੰਡਾ ਖੋਲ੍ਹ ਦੇ ਜੱਸੂ, ਆਹ ਦੇਖ ਦੇਖ ਆਈ ਜਾਂਦਾ ਹੈ। ਚੱਲ, ਇਹ ਨਹੀਂ ਹੁਣ ਛਤਰੀ ਤੋਂ ਬਿਨਾਂ ਪੈਰ ਲਾਊ। ਵੀਰੇ ਪਾਣੀ ਲਾ ਦਈਏ ਬਾਈ ਕਬੂਤਰਾਂ ਨੂੰ।
ਫੜ ਲਿਆ, ਲਾਲ ਟੌਰੀ ਵਾਲੀ ਫੜ ਕੇ ਲੈ ਕੇ ਆ ਬੱਚਾ, ਆ ਮੈਨੂੰ ਫੜਾ ਦੇ।
ਲਿਆ ਵੀਰੇ, ਦੇਖੀਏ ਇਹਦਾ ਨਿਸ਼ਾਨੀਆਂ ਦੇਖ ਲਾ। ਠੱਲ ਗਿਆ ਨੰਬਰ ਹੈ। ਹਾਂ, ਹਾਂ, ਹਾਂ।
ਅੱਜ ਕਬੂਤਰ ਬਹੁਤ ਆ ਬਾਜੀ ਚੋਂ।
ਬਾਜੀ ਕਿੱਥੇ ਦੀ?
ਇੱਥੇ ਦਾ ਜੀ।
ਕਕਰਾਲੇ?
ਗੱਗੀ ਦਾ ਫਿਰ ਜਿੱਤ ਗਿਆ ਅੱਜ।
ਕਕਰਾਲੇ ਦੀ?
ਨਾ। ਚਿੱਟੀਆਂ।
ਚਿੱਟੀਆਂ ਅੱਖਾਂ, ਲਾਲ ਚੀਨਾ, ਗੁਲਾਬੀ ਕੱਛ ਖੱਬੀ। ਠੱਲ ਨੰਬਰ ਹੈਗਾ ਇਹਦਾ 78। ਚੱਲ, ਓਕੇ ਰਿਪੋਰਟ। ਨਵੇਂ ਬੱਚੇ ਤਿੰਨ ਕੱਢ ਦੇਣੇ ਅੱਜ।
ਇੱਕ ਮਿੰਟ ਜੀ।
ਇਹ ਵੀ ਲਾਲ ਚੀਨਾ ਹੈ, ਗੁਲਾਬੀ ਟੌਰੀ ਤੇ ਅੱਖਾਂ ਇਹਦੀਆਂ ਨੇ ਚਿੱਟੀਆਂ, ਹਲੇ ਨਖਾਰ ਦਊਂ, ਚਿੱਟੀਆਂ ਜੀਆਂ ਨੇ। ਠੱਲ ਨੰਬਰ ਕਿੰਨਾ ਹੈ? 42। ਓਕੇ ਆ, ਛੱਡ ਇਹਨੂੰ ਵੀ।
ਇਹਨੂੰ ਹੌਲੀ ਜਿਹੀ ਕੋਲ ਛੱਡਿਆ।
ਵਾਹ।
ਕੋਈ ਨਹੀਂ, ਕੋਈ ਨਹੀਂ, ਇਹਨੂੰ ਛੱਡ।
ਉਹ ਸਾਲੀ ਫਿਰਕੀ ਆ, ਉਹ ਹਰਾਮੀ ਆ ਬਹੁਤ।
ਕੋਈ ਨਹੀਂ, ਕੋਈ ਨਹੀਂ। ਇਹਦੇ ਨਾਲ ਇਹਨੇ ਉੱਧਰ ਜਾਣਾ।
ਹਾਂ।
ਹੁਣ ਜਾਣਗੇ।
ਇਹ ਸਾਲਾ ਉਹੀ ਬੱਚਿਆਂ ਵਾਲਾ ਕੰਮ ਹੋਣਾ ਇਹਨਾਂ ਦਾ, ਇੱਕ ਦੂਏ ਨਾਲ ਲੱਗਾ ਹਨਾ। ਇਹ ਚੱਲ, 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 ਇਹ ਦੇ ਗਿਆ ਘੇਰਾ, ਦੇ ਗਿਆ ਘੇਰਾ, ਦੇ ਗਿਆ। ਫਿਰਕੀ ਦੇ ਗਈ ਘੇਰਾ। ਹਾਂ, ਹਾਲੇ ਜੱਸੇ ਇੱਧਰ ਨੂੰ ਜਾ ਕੇ ਡਰਾ। ਕੱਢ ਲਈਏ ਹਾਲੀ ਇਹਨਾਂ ਨੂੰ, ਨਵਿਆਂ ਨੂੰ ਹੁਣ ਕਿੰਨਾ ਕੁ ਚਿਰ ਬਿਠਾ ਰੱਖਾਂਗੇ। ਕਲਕਾਂਤੇ ਨੂੰ ਵੀ ਲੈ ਕੇ ਬਹਿ ਗਏ ਇਹ ਤਾਂ ਇੱਥੇ। ਚੱਲ, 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 ਚੱਲ। ਹਾਂ। ਇਹ ਆ। ਤੂੰ ਚੱਲ ਸਾਲਿਆ, ਤੂੰ ਪਹਿਲਾਂ ਵੀ ਬੈਠਿਆ ਤਿੰਨ ਵਾਰੀ ਤੂੰ। ਚਾਰ, ਓਕੇ ਰਿਪੋਰਟਾਂ ਨੇ। ਹੁਣ ਆਪਾਂ ਕੰਮ ਕਰੀਏ ਆਪਣਾ ਬਾਈ, ਤਰਪਾਲ ਲਾ ਦਈਏ ਵੀਰੇ। 2 ਵਜੇ ਉੱਡ ਗਏ ਬਾਈ ਕਲਕਾਂਤਾ। ਓ ਹੋ ਹੋ ਹੋ, ਨੀਵਾਂ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਬਹਿ ਗਿਆ, ਪੈਰ ਹੀ ਨਹੀਂ ਲੱਗੇ ਉਹਦੇ। ਦੂਆ ਕਿੱਥੇ ਗਿਆ? ਕੋਈ ਨਹੀਂ, ਕੋਈ ਨਹੀਂ, ਡਰ ਗਏ ਹੈ ਨਾ। ਇਹ ਆ ਗਿਆ, ਚੱਲ ਲਾਗੇ।
ਕੋਈ ਚੜ੍ਹ ਉੱਪਰ, ਕੋਈ ਨਹੀਂ, ਬੈਠਾ।
ਡਰਾ ਦੇ, ਨਹੀਂ ਡਰਾ ਦੇ। ਚੱਲ ਪਾ ਮੇਰੀ, ਇਹ ਆ ਲਾਗੇ ਨਾ ਵੀਰੇ। ਤਿੰਨੇ ਲਾਗੇ, ਕੱਲ੍ਹ ਨੂੰ ਪਾਉਣਗੇ ਪਟਾਕੇ ਇਹ। ਲੱਗੇ ਆ ਬਾਈ ਕੱਪੜਾ ਲਾਉਣ ਤਰਪਾਲ ਜਾਲ ਦੇ ਉੱਪਰ। ਉੱਪਰ ਜਾਓ ਵੀਰੇ।
ਕੋਈ ਗੱਲ ਨਹੀਂ, ਉਹ ਤੋਂ ਘੱਟ ਵੱਧ ਕਰ ਲੈਣੀ ਹੈ, ਬਸ ਛੋਟਾ ਨਾ। ਉਹਨੂੰ ਪਹਿਲਾਂ ਮੇਰੇ ਕੋਲੋਂ ਰਖਾ ਦੇ ਇੱਧਰ।
ਚੱਕ ਦੇ, ਚੱਕ ਦੇ। ਆ ਜਾਣਾ ਸੈੱਟ ਆ ਨਾ ਵੀਰੇ? ਬਸ ਠੀਕ ਆ, ਓਕੇ। ਚਲੋ ਬਈ ਲਾ ਦਈਏ, ਬਾਅਦ ਚ ਦਿਖਾਉਣੇ ਆ। ਲੋ ਵੀ ਮਿੱਤਰੋ, ਬੱਚੇ ਬੈਠੇ ਆ, ਜਾਲ ਢੱਕਤਾ ਦੇਖੋ, ਓਕੇ ਆ। ਤੇ ਹੁਣ ਕੱਲ੍ਹ ਨੂੰ ਜਿਹੜੇ ਉਡਾਉਣੇ ਆ, ਉਡਾਈਆਂ ਕੱਢਣੇ ਆ, ਉਹਨਾਂ ਨੂੰ ਪਾਣੀ ਪੂਣੀ ਦੇ ਦਈਏ। ਓਕੇ ਰਿਪੋਰਟਾਂ ਨੇ, ਲਾ ਦਈਏ ਪਾਣੀ, ਦਾਣੇ ਦੂਣਿਆਂ ਤੋਂ ਸੈੱਟ ਨੇ। ਵੀਰੇ ਫੜ ਲਿਆ ਬਾਕੀ ਵੀ। ਛੋਟੇ ਬੱਚਿਆਂ ਨੂੰ ਪਾ ਦੇ ਬਾਈ ਜਾਲ 'ਚ ਦਾਣੇ। ਤੇ ਆਹ ਦੋਨੇ ਬੱਚਿਆਂ ਦੀ ਝਾਲਰਾਂ ਗੂੜ੍ਹੀਆਂ ਕਰਨੀਆਂ, ਰੰਗ ਇਹਨਾਂ ਦੇ ਕਰਨੇ ਆ ਗੂੜ੍ਹੇ, ਕਿਉਂਕਿ ਉੱਚੇ ਬਾਹਲੇ ਜਾਂਦੇ ਨੇ, ਇਹ ਦਿਖਦੇ ਨਹੀਂ। ਇਹ ਤਾਂ ਬਾਜੀਆਂ ਵੀਰੇ ਅਗਲੇ ਸਾਲ ਨੂੰ ਛੱਡ ਹੋਣੇ ਨੇ, ਹਨਾ?
ਦੇਖਦੇ ਆ ਸ਼ਾਇਦ ਭਾਦੋ ਦੀ।
ਕਿਉਂਕਿ ਕਲੀਆਂ ਵੀਰੇ ਝੜ ਰਹੀਆਂ ਹੁਣ, ਗਾਂਹ ਕੰਨੀਆਂ ਝੜ ਜਾਣੀਆਂ ਨੇ। ਪੰਜ, ਹਲੇ ਤਾਂ ਪਈਆਂ ਚਾਰ ਪੰਜ। ਚਲੋ ਲਾਈਏ ਰੰਗ ਇਹਨਾਂ ਦੇ ਪਹਿਲਾਂ ਆਪਾਂ। ਆਹ ਵੀ ਇੱਕ ਤੌੜੀ ਹੋਰ ਲਿਆਂਦੀ, ਇਹ 'ਚ ਕੱਢਦੇ ਆ ਗਲੀ, ਇਹ ਉੱਥੇ ਰੱਖਾਂਗੇ ਜਾਲ 'ਚ। ਤੇ ਗੁਰੀ ਸਰਵਿਸ ਕਰ ਰਿਹਾ ਸਪੇਅਰ ਦੀ, ਉਹ ਲਾ ਤੇ ਹੈ, ਉਹਨੂੰ ਵੀ ਛੱਡ ਦੇ ਸਾਲੇ ਨੂੰ ਖੋਲ੍ਹ ਕੇ। ਹਾਂ, ਐਨੇ ਜਦ ਨੂੰ ਕੱਢ ਲਈਏ ਗਲੀ ਗੁਲੀ ਇਹ 'ਚ। ਲਓ ਵੀ ਕੱਢਤੀ ਗਲੀ, ਪਾਣੀ ਪੂਣੀ ਧਰ ਦਈਏ ਇਹ 'ਚ ਪਾ ਕੇ ਹੁਣ। ਜੱਸੇ ਪਹਿਲਾਂ ਪਰਲੀ ਕੁੰਡੀ ਕੱਢ ਕੇ ਲਿਆ ਅੜੀ, ਪਲਾਸਟਿਕ ਵਾਲੀ ਕੁੰਡੀ ਦਾ ਇਹ 'ਚ ਪਾ ਦੀਂ ਬਾਅਦ 'ਚ, ਪਹਿਲਾਂ ਪਰਲਿਆਂ ਨੂੰ ਪਾ ਦੇ ਹੁਣ। ਉਹ ਲੱਗੇ ਬਈ ਤਿੰਨੇ। ਓਕੇ ਯਾਰ ਰਿਪੋਰਟਾਂ, ਇੱਕ ਨੇ ਡੰਡਾ ਫਿਰਨਾ ਇਹਨਾਂ ਤੇ ਹੁਣ ਰੋਜ਼। ਸਪੇਅਰ ਤਾਂ ਬੈਠ ਗਿਆ ਬਾਈ ਤੇ ਦੋਨੇ ਰੱਤੇ ਜਿਹੇ ਉੱਡ ਰਹੇ ਨੇ। ਲਾਲ ਚੀਨੇ ਜਿਹਾ ਆ ਗਿਆ ਵੀ ਆ ਲੈ, ਗੁਲਾਬੀ ਕੱਛਾਂ ਵਾਲਾ, ਪੋਟਾ ਬੈਠਾ ਵਾਲਾ। ਤੇ ਅਸੀਂ ਵੀ ਚੱਲੀਏ ਹੁਣ, ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆਂ ਅਗਲੇ ਵਲੌਗ 'ਚ।